ਉਹ ਹਾਂਜੀ, ਗੁੱਡ ਮਾਰਨਿੰਗ ਗਾਇਜ਼, ਕਿਆ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਰਾਧੇ ਰਾਧੇ। ਹੋਰ ਫਿਰ ਕਿਵੇਂ ਹੋ? ਠੀਕ ਠਾਕ ਹੋ? ਦੇਖ ਲਓ, ਦਿਨ ਦੀ ਸ਼ੁਰੂਆਤ ਸਾਡੀ ਐਦਾਂ ਹੁੰਦੀ। ਪਹਿਲਾਂ ਤਾਂ ਇੱਕ ਗਲਾਸ ਪਲੇਨ ਵਾਟਰ ਦਾ, ਫਿਰ ਉਸ ਤੋਂ ਬਾਅਦ ਮੈਂ ਰੱਖ ਲਿਆ ਵਾ ਨਿੰਬੂ। ਮਤਲਬ ਇਹ ਜਿਹੜਾ ਪੂਰਾ ਜੱਗ ਹੈਗਾ ਨਾ, ਇਹ ਮੈਂ ਅੱਜ ਖਤਮ ਕਰਨਾ। ਅੱਜ ਮਤਲਬ ਖਤਮ ਕਰਨਾ ਕਿ ਵੈਸੇ ਮੈਂ ਰੋਜ਼ ਇੱਕ ਸਵੇਰੇ ਜੱਗ ਪਾਣੀ ਦਾ ਪੀਂਦਾ, ਉਸ ਤੋਂ ਬਾਅਦ ਹੀ ਆਪਣੇ ਦਿਨ ਦੀ ਸ਼ੁਰੂਆਤ ਕਰਦਾ। ਹੁਣ ਟਾਈਮ ਸਾਢੇ ਅੱਠ ਹੋ ਗਏ ਵੇ, ਤਾਂ ਗੋਬਿੰਦ ਨੇ ਆ ਜਾਣਾ ਔਰ ਪੰਕਜ ਭਾਈ ਨੇ ਆ ਜਾਣਾ, ਮੈਂ ਚੱਲ ਜਾਣਾ ਫਿਰ ਜਿਮ। ਚਲੋ ਗਾਇਜ਼, ਹੁਣ ਜਿਮ ਚੱਲਦੇ ਆ। ਰਮਨ ਭਾਈ ਰਾਧੇ ਰਾਧੇ। ਇਹ ਸਾਡੇ ਰਮਨ ਭਾਈ, ਕਾਲੂ ਦੇ ਬੌਸ, ਸਾਡੇ ਕਾਲੂ ਦੇ ਬੌਸ ਉਹ ਸਾਹਮਣੇ ਹੋਮ ਐਂਡ ਕਿਚਨ ਵਾਲੇ। ਪੰਕਜ ਭਾਈ ਸਾਡੇ ਆ ਗਏ। ਚਲੋ ਮੈਂ ਆਇਆ ਫਿਰ ਜਿਮ ਜਾ ਕੇ। ਕਾਲੂ ਦੇ ਬੌਸ ਹੈ। ਜੈ ਮਹਾਦੇਵ। ਪੂਰੀ ਗੁੱਡ ਮਾਰਨਿੰਗ।
ਮਾਰਨਿੰਗ ਜੀ, ਕੀ ਹਾਲ ਹੈ?
ਵਧੀਆ। ਹੋਰ ਫਿਰ ਓਕੇ ਰਿਪੋਰਟ।
ਉਲਟੇ ਸਿੱਧੇ ਨਾਲ ਵੀਡੀਓ ਬਣਾਈ।
ਕਿਹੜੀ ਉਲਟੀ ਸਿੱਧੀ ਤੁਹਾਡੀ ਉਲਟੀ ਸਿੱਧੀ ਕਿਹੜੀ ਬਣਾਉਂਦਾ ਮੈਂ ਦੱਸਿਆ ਜਰਾ। ਐਨੀ ਤੁਹਾਡੀ ਮੈਂ ਤਾਰੀਫ ਕਰਦਾ ਆਪਣੀ ਵੀਡੀਓ 'ਚ। ਹੱਥ ਚੱਕੋ ਪਹਿਲਾਂ, ਲੋਕਾਂ ਨੂੰ ਪਤਾ ਹੀ ਹੈ ਕੌਣ ਹੈ। ਮੂੰਹ ਕਾਹਤੇ ਲਗੋਏ ਕਰਦੇ ਤੁਸੀਂ? ਉਲਟੀ ਸਿੱਧੀ ਦੱਸੋ ਪਹਿਲਾਂ ਮੈਂ ਕਿਆ ਬਣਾਈ।
ਨਹੀਂ ਨਹੀਂ, ਮੈਂ ਵੈਸੇ ਹੀ ਕਿਹਾ।
ਪਹਿਲਾਂ ਇਹ ਦੱਸੋ ਉਲਟੀ ਸਿੱਧੀ ਬਣਾਈ ਕਿਆ, ਇਹ ਦੱਸੋ ਪਹਿਲਾਂ। ਐਨੀ ਮੈਂ ਤੁਹਾਡੀ ਤਾਰੀਫ ਕਰਦਾ ਵੀ ਮੇਰੇ ਗੁਰੂ ਹੈ, ਮੈਨੂੰ ਇਹ ਨਹੀਂ ਸਿਖਾਇਆ ਇਹ ਉਹ।
ਆਓ।
ਫਿਰ ਮੈਂ ਤੁਹਾਡੀ ਕਦੀ ਉਹ ਉੱਦਾਂ ਦੀ ਕੱਲ ਕੱਲ ਪੰਕਜ ਭਾਈ ਲੇਟ ਹੋ ਗਏ ਤੇ ਨਾ, ਇਸ ਕਰਕੇ ਨਹੀਂ ਆਇਆ ਵਿੱਚ, ਫਿਰ ਮੈਂ ਰੈਸਟ ਲੈ ਲੈਂਦਾ।
ਕੱਲ੍ਹ ਕਾਹਦੇ ਨਹੀਂ ਆਇਆ? ਓਕੇ ਓਕੇ, ਚਲੋ ਆ ਜਾਓ, ਸ਼ੁਰੂ ਕਰੋ।
ਚਲੋ ਕਰੀਓ ਐਕਸਰਸਾਈਜ਼ ਸ਼ੁਰੂ ਅੱਜ, ਬੈਕ ਦੀ ਲਾ ਲਈਏ। ਚਲੋ ਠੀਕ ਹੈ ਫਿਰ।
ਲਾਓ ਲਾਓ।
ਲੋ ਗਾਇਸ, ਐਕਸਰਸਾਈਜ਼ ਵਾਲੇ ਅਸੀਂ ਅੱਜ ਬੱਟ ਕੱਢ ਤੇ ਬੱਟ। ਚਲੋ ਹੁਣ ਚੱਲਦੇ ਹਾਂ ਦੁਕਾਨ ਪਰ। ਠੀਕ ਹੈ ਬਾਈ ਜੀ, ਜੈ ਮਹਾਦੇਵ। ਹਾਂ, ਐਕਸਰਸਾਈਜ਼ ਹੁਣ ਵਧੀਆ ਲੱਗਣ ਲੱਗ ਗਈ, ਸਟੈਮਿਨਾ ਵੀ ਹੌਲੀ ਹੌਲੀ ਬਣ ਗਿਆ। ਪਹਿਲਾਂ ਜਿੱਦਾਂ ਚਾਰ ਚਾਰ ਸੈੱਟ ਲੱਗਦੇ ਸੀ ਤਿੰਨ ਐਕਸਰਸਾਈਜ਼ਾਂ ਦੇ, ਹੁਣ ਲੱਗਣ ਲੱਗ ਪਏ ਚਾਰ ਚਾਰ ਐਕਸਰਸਾਈਜ਼ ਦੇ ਪੰਜ ਸੈੱਟ ਤਾਂ ਲੱਗਣ ਲੱਗੇ ਵੇ ਹੁਣ ਦੁਬਾਰਾ। ਫਿਰ ਮਤਲਬ ਕਿ ਉੱਥੇ ਹੀ ਹਲੇ ਇੰਨੀ ਜ਼ਿਆਦਾ ਸਟਰੈਂਥ ਤਾਂ ਨਹੀਂ ਬਣੀ, ਲੇਕਿਨ ਜਦ ਸਟੈਮਿਨਾ ਬਣ ਗਿਆ ਤਾਂ ਹੌਲੀ ਹੌਲੀ ਹੁਣ ਸਟਰੈਂਥ ਵੀ ਬਣ ਜਾਣੀ ਮੁੜ ਕੇ ਤੇ ਫੇਰ ਫਿਰ ਪਹਿਲਾਂ ਵਾਲੀ। ਚਲੋ ਹੁਣ ਚੱਲਦੇ ਆਂ, ਪਾਪਾ ਵੀ ਆ ਗਏ ਵੇ ਹੁਣ, ਗਿਆਰਾਂ ਵੱਜਣੇ ਨੂੰ ਹੋ ਗਏ। ਗਾਇਜ਼, ਜਿੱਦਾਂ ਕਿ ਤੁਸੀਂ ਸਾਰੇ ਜਣੇ ਟਾਈਮ ਦੇਖ ਸਕਦੇ, ਗਿਆਰਾਂ ਵੱਜ ਗਏ ਸੱਤ ਮਿੰਟ ਹੋ ਗਏ ਔਰ ਸਾਡੇ ਪਿਤਾ ਸ਼੍ਰੀ ਦਾ ਕੋਈ ਅਤਾ ਪਤਾ ਨਹੀਂ ਹੈ, ਕੋਈ ਅਤਾ ਪਤਾ ਹੈ ਕਿੱਥੇ ਹੈ ਕਿੱਥੇ ਨਹੀਂ, ਕੁਝ ਨਹੀਂ ਪਤਾ। ਲਓ ਜੀ ਲਓ, ਆ ਤਾਂ ਗਏ ਪਿਤਾ ਜੀ, ਚਾਹੇ ਸਾਢੇ ਗਿਆਰਾਂ ਵਜੇ ਆਏ, ਪਰ ਮੈਨੂੰ ਤਾਂ ਉਮੀਦ ਨਾ ਸੀ ਕਿ ਅੱਜ ਆਉਂਗੇ।
ਕੈਮਰਾ ਫਿਕਸ ਮੈਂ ਇਹ ਦੱਸਦਾ ਆਪਣੇ ਵਿਊਅਰ ਨੂੰ ਵੀ ਸਾਡੇ ਪਾਪੇ ਦੀ ਮੌਜ ਦੇਖ ਲਓ, ਉਹ ਸਾਢੇ ਗਿਆਰਾਂ ਵਜੇ ਦੇ ਪਹਿਲਾਂ ਪੁੱਜਦੇ ਨਹੀਂ ਐ।
ਉਹ ਮੌਜ ਹੀ ਹੈ। ਸਵੇਰ ਦੇ ਸੱਤ ਵਜੇ ਤੇ ਲੈ ਕੇ ਅੱਠ ਸਾਢੇ ਅੱਠ ਵਜੇ ਤੱਕ
ਮੈਨੂੰ ਨਹੀਂ ਪਤਾ ਤੁਸੀਂ ਸੱਤ ਵਜੇ ਦੇ ਉੱਠੇ ਵੇ, ਤੁਸੀਂ ਉੱਠੇ ਵੇ ਚਾਰ ਵਜੇ ਦੇ।
ਅੱਠ ਗੇੜੇ ਤੋਂ ਦੋ ਦੋ ਬੋਰੂ ਰੱਖ ਕੇ ਖੱਡਾ ਪਜਾਣੇ ਨੇ।
ਮੈਂ ਇਹ ਕਿਆ ਕਹਿੰਦਾ, ਸਾਡੇ ਮੇਰੇ ਕੋਲ ਤੁਸੀਂ ਸਾਢੇ ਗਿਆਰਾਂ ਵਜੇ ਪੁੱਜੇ, ਮੈਨੂੰ ਕਿਆ ਕਿਆ ਕਰਦੇ?
ਆਹ ਉਹਦੇ ਤੇ ਹੋਰ ਕੰਮ ਵੀਹ ਦਾ ਕੰਮ ਗਣਾ ਤੇ ਇੱਕ ਦਿਨ ਚ ਇੱਕੋ ਹੀ ਕੰਮ ਹੋਣਾ।
ਕਮਾਲ ਕਰਤੀ ਪਾਪਾ ਤੁਸੀਂ। ਓਏ ਹੋਏ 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 ਹੋਏ, ਇੰਨਾ ਕੰਮ ਨਾ ਪਾਪਾ ਤੁਸੀਂ ਕਰਿਆ ਕਰੋ, ਇੰਨਾ ਨਾ ਕੰਮ ਕਰੋ ਤੁਸੀਂ, ਇੰਨਾ ਨਾ।
ਹੁਣ ਕਿਆ ਕਰਨਾ, ਤੈ ਜਾਣਾ ਤਾਂ ਸਿੱਟ ਦੇਣੇ ਤੇ ਬੋਰੂ ਇੰਨੇ ਦਿਨ ਦੇ ਭਰੇ ਵੇ ਭੈਣ ਚੋਦੇ ਉਹ ਸਾਰੇ ਵਿਹੜੇ ਚ
ਤੁਸੀਂ ਮੈਨੂੰ ਕਹਿਣਾ ਤਾਂ ਮੈਂ ਸਿੱਟ ਦੇਣੇ ਤੇ। ਤੁਸੀਂ ਤੁਸੀਂ ਭਈਆਂ ਵਾਲੇ ਕੰਮ ਕੀ ਕਰੇ, ਭਈਆਂ ਨੂੰ ਕਹਿਣਾ ਦਾ
ਭਈਆਂ ਨੇ ਥੋੜਾ ਸਿੱਟਣੇ, ਉਹ ਨਹੀਂ ਭਰਤੇ ਵੇ ਤੇ।
ਹੋਰ ਕਿੰਨ ਸਿੱਟ ਇਹ ਹੋਰ ਭਈਆ ਕਰ ਲੈਣਾ ਉਹਦੀ ਦਿਹਾੜੀ ਪਰ, ਤੁਸੀਂ ਕਿਉਂ ਕੀਤਾ? ਜਵਾਬ ਦਿਓ। ਗਾਇਜ਼, ਸ਼ਾਮ ਦੇ ਵੱਜ ਗਏ ਛੇ ਔਰ ਪਾਪਾ ਆ ਗਏ ਵੇ। ਔਰ ਪਾਪਾ ਦਾ ਕਹਿਣਾ ਇਹ ਕਿ ਜਿਹੜੇ ਸਾਡੇ Renovation ਨੂੰ ਲੱਗੇ ਹੋਏ ਸੀ ਨਾ, Renovation ਕਿ ਜਿਹੜੇ ਟੈਕਸਚਰ ਕਰਿਆ ਕਰਦੇ ਸੀ, ਉਹਨਾਂ ਦਾ ਸੱਤਰ ਸੱਤਰ ਨਹੀਂ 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 ਅਠਾਨਵੇਂ ਪਰਸੈਂਟ ਕੰਮ ਹੋ ਗਿਆ ਵਾ। ਹੁਣ ਕਹਿੰਦੇ ਇੱਕ ਵਾਰੀ ਜਾ ਕੇ ਸਾਰਾ ਚੈੱਕ ਕਰਿਆ ਕਿ ਹੁਣ ਕੁਝ ਰਹਿ ਤਾਂ ਨਹੀਂ ਗਿਆ, ਅਗਰ ਰਹਿ ਗਿਆ ਤਾਂ ਹੁਣ ਹੁਣੇ ਕਰਾ ਲੈ। ਤਾਂ ਚਲੋ ਹੁਣ ਅਸੀਂ ਪਿੰਡ ਚੱਲਦੇ ਆਂ। ਪਾਪਾ ਦੇਖੋ ਫਿਰ ਦਾਰੋਮਦਾਰ ਪੰਕੇ ਬਾਈ ਸੰਭਾਲਿਓ ਹਨਾ। ਆ ਮੈਂ ਫਿਰ ਜਾ ਕੇ। ਚਲੋ ਗਾਇਸ, ਚੱਲਦੇ ਆਂ ਪਿੰਡ। ਲੈ ਵੀ ਇਹ ਸਾਡੀ ਮਮਤਾ ਆਂਟੀ।
ਇਹ ਦੇਖ ਲੈ ਲੱਗ ਮੈਂ ਨਹੀਂ, ਤੂੰ ਮੇਰਾ ਨਹੀਂ ਬਣਾਣਾ।
ਹਾਂ ਬਣ ਗਿਆ ਹੁਣ ਕੀ ਬਣ ਗਿਆ?
ਨਾ ਨਾ, ਬਣਨਾ ਨਹੀਂ, ਬਣਾਣਾ ਹੀ ਨਾ। ਮੈਂ ਪੈਸੇ ਦੇ ਕਰ ਦੇਣ ਲੱਗੀ ਮਮਤਾ ਆਂਟੀ।
ਉਧਰ ਤਾਈ ਨੇ ਪਹਿਲੇ ਹੀ ਮੂੰਹ ਢੱਕ ਲਿਆ, ਤਾਈ ਨੇ ਮੂੰਹ ਢੱਕ ਲਿਆ।
ਇਹ ਦੇਖ
ਤਾਈ ਮੂੰਹ ਦੱਸ ਦੇ, ਲੋਕਾਂ ਨੂੰ ਪਤਾ ਤਾਂ ਲੱਗਿਆ ਸਾਡੀ ਬਿਸ਼ਨੀ ਤਾਈ ਹੈ।
ਮਾ ਮਮਤਾ ਆਂਟੀ ਪੈਸੇ ਦੇਣ ਲੱਗੀ। ਬਿਸਨੀ ਦਾ ਹੀ ਹੈ। ਨਹੀਂ ਨਹੀਂ ਨਹੀਂ, ਮੈਂ ਨੀ ਦੱਸਣਾ।
ਉਹ ਨਹੀਂ ਦੱਸ ਦੇ ਤਾਈ, ਦੱਸ ਦੇ। ਇਹ ਹੈ ਜੀ ਸਾਡੀ ਬਿਸ਼ਨੀ ਤਾਈ, ਜਿਹਨੇ ਤਾਂ ਨਵੀਂ ਨਵੀਂ ਬਹੂ ਵਾਂਗੂ ਇਹਦਾ ਝੂੰਡ ਕੱਢ ਲਿਆ ਵਾ।
ਚੁੱਪ ਰਹਿ। ਨਹੀਂ, ਗੱਲ ਸੁਣ, ਤੂੰ ਕਿ ਮਮਤਾ ਆਂਟੀ ਪੈਸੇ ਵੰਡਿਆ ਕਰਦੀ।
ਹਾਂ, ਮਮਤਾ ਆਂਟੀ ਦਾ ਪੈਸੇ ਵੰਡੇ ਕਰਦੇ। ਉਧਰ ਤਾਈ ਦੇ ਦੇਖ ਲਓ, ਦਰਸ਼ਨ ਕਰ ਲਓ, ਸਵਾਟਰ ਬੁਣੇ ਕਰਦੀ ਤਾਈ।
ਮੈਂ ਸਵਾਟਰ ਬੁਣਿਆ ਕਰ।
ਤਾਂ ਤਾਈ ਆਪਣੀ ਉਮਰ ਵੀ ਦੱਸ ਦੇ ਨਾਲੇ ਕਿੰਨੀ ਹੈ?
ਐ ਲੈ ਲੈ ਅੜਿਆ, ਉਮਰ ਦੱਸੀ। ਪੰਜਾਹ ਸਾਲਾਂ ਦੀ।
ਹੈ ਸੱਤਰ ਕਿੱਥੇ ਤਾਈ, ਜ਼ਿਆਦਾ ਹੋਣੀ।
ਪੰਜਾਹ ਸਾਲਾਂ ਦੀ।
ਨਹੀਂ ਨਹੀਂ, ਸੱਤਰ ਤੇ ਤਾਂ ਜ਼ਿਆਦਾ ਹੀ ਹੋਣੀ। ਇਹ ਆ ਸਾਡੀ ਬਿਸ਼ਨੀ ਤਾਈ, ਉਦਾਂ ਹੀ ਦੇ ਗੋਡੇ ਕੰਮ ਨਹੀਂ ਕਰਦੇ। ਜੇ ਹੁਣ ਇਹਨੂੰ ਕਹਦੇ ਵੀ ਤੇਰੇ ਉੱਥੇ ਖੇਤੇ 'ਚ ਗਊ ਬੜੀ ਤੇ ਨੱਠੀ ਨਾ ਜਾਣਾ,
ਨਾ, ਮੈਂ ਉੱਥੋਂ ਕਿਆ ਬੀਜੇ ਵਾ ਖੇਤੇ।
ਚਾਹੇ ਨਹੀਂ ਵੀ ਬੀਜੇ ਵਿੱਚ ਕਹਦੇ ਨਾ ਵੀ ਆਹੋ ਪਪੀਤੇ ਤੋੜ ਲੈਂਦੇ।
ਪਪੀਤੇ ਤੋੜ ਲੈਂਦੇ ਇਹਦੇ। ਪਪੀਤੇ ਤੋੜਦੀ ਤੇਰੀ ਮਾਂ।
ਚੱਲ ਕੋਈ ਗੱਲ ਨਹੀਂ।
ਅੱਛਾ, ਐ ਲੈ ਪੈਸੇ ਪਕੜ।
ਗਾਇਜ਼, ਇਹ ਨੇ ਸਾਡੇ ਵਿਕਾਸ ਸ਼ਰਮਾ ਜੀ। ਵਿਕਾਸ ਸ਼ਰਮਾ ਜੀ, ਰਾਧੇ ਰਾਧੇ ਕਰਦੋ ਇੱਕ ਵਾਰੀ।
ਰਾਧੇ ਰਾਧੇ।
ਨਿਕ ਨੇਮ ਇਹਨਾਂ ਦਾ ਹੈਗਾ ਮਿੱਕੀ। ਤਾਂ ਇਹ ਹੈਗੇ ਮੇਨ ਸਾਡੇ ਇੰਸਪੈਕਟਰ, ਜਿਨ੍ਹਾਂ ਨੇ ਹੁਣ ਸਾਡਾ ਪੂਰਾ ਘਰ ਚੈੱਕ ਕਰਨਾ ਵੀ ਕੋਈ ਕਮੀ ਪੇਸ਼ੀ ਹੋਵੇ ਤਾਂ ਇਹਨਾਂ ਨੇ ਹੁਣ ਸਾਨੂੰ ਦੱਸਣਾ। ਕਰੀਏ ਫਿਰ ਮਿੱਕੀ ਜੀ ਆਪਣਾ ਕੰਮ ਸ਼ੁਰੂ।
ਚਲੋ ਜੀ, ਚਲੋ ਜੀ।
ਚਲੋ ਜੀ ਚਲੋ। ਬਸ ਹੁਣ ਜਿਹੜੀਆਂ ਇਹ ਤਾਰਾਂ ਤੂਰਾਂ ਹੈਗੀਆਂ, ਇਹ ਮਿੱਕੀ ਜੀ ਸੈੱਟ ਕਰਾਉਣਾ ਰਹਿ ਗਿਆ, ਤਾਂ ਬਾਕੀ ਇਹ ਕਬਾੜ ਕਬੂੜ ਚੱਕਣਾ ਰਹਿ ਗਿਆ, ਸਫਾਈ ਰਹਿ ਗਈ ਵੀ ਮੇਨ ਕਹਿਣੇ ਦਾ ਮਤਲਬ ਇਹ ਹੈ। ਬਾਕੀ ਇਹਨਾਂ ਦਾ ਕੰਮ ਖਤਮ ਹੀ ਹੈ ਸਾਰਾ। ਆਹ ਗਮਲੇ ਗੁਮਲੇ ਨਵੇਂ ਲਿਆਣੇ ਵਾਲੇ ਹੋਏ ਵੇ ਹੈ। ਮੰਮੀ ਬਾਕੀ ਤਾਂ ਮੈਂ ਕਿਹਾ ਹੋ ਗਿਆ, ਬਸ ਇਹ ਗਮਲੇ ਗੁਮਲੇ ਕਬਾੜ ਚਕਾਣਾ ਸਾਰਾ।
ਇਹ ਗਮਲੇ ਮ- ਨਵੇਂ ਹੈ ਇਹਨਾਂ ਨੂੰ ਕੀ ਹੋਇਆ?
ਮੰਮੀ ਯਾਰ, ਮੈਂ ਫੇਰ ਉਹੀ ਗੱਲ,
ਨਹੀਂ, ਇਹ ਸਿੱਟੇ ਥੋੜੀ ਨਹੀਂ, ਗਮਲੇ ਅੱਛੇ ਆ।
ਇਹ ਵਾਲੇ ਗਮਲੇ ਹੋਰ ਘਟ ਜਾਣੇ ਨਾ ਸਾਰੇ। ਬਨੇਰੇ ਪਰ ਇੱਥੇ ਉੱਪਰ ਵੀ ਗਮਲੇ ਰੱਖਣੇ ਮੈਂ, ਉਹਨਾਂ ਪਰ ਵੀ ਥੱਲੇ ਗਮਲੇ ਰੱਖਣੇ।
ਸਾਰਾ ਬ੍ਰਾਂਡ ਨਿਊ ਮਾਲ ਆਵੇਗਾ।
ਪੂਰੀ ਬ੍ਰਾਂਡ ਨਿਊ ਮਾਲ ਆਵੇਗਾ, ਜੇ ਮਿੱਕੀ ਜੀ ਨੇ ਕਹਿਤਾ ਤਾਂ ਕਹਿਤਾ।
ਸਾਰਾ ਸਾਰਾ ਬ੍ਰਾਂਡ ਨਿਊ।
ਸੁਣ, ਇਹਨੂੰ ਇਹ ਸਾਫ਼ ਹੋਣ ਵਾਲੇ ਆ ਬੇਟੇ, ਇਹਨਾਂ ਕੁਝ ਨਹੀਂ ਹੋਇਆ।
ਹਾਂ। ਮੰਮੀ, ਤੁਸੀਂ ਇਹਨਾਂ ਨੂੰ ਸਾਫ਼ ਤਾਂ ਕਰੋ, ਇਹ ਕਿਹੜਾ ਸਿੱਟ ਦੇਣੇ?
ਨਹੀਂ, ਮਜ਼ਦੂਰ ਲਗਾ ਕੇ ਕਰਾਓ ਨਾ, ਮੇਰੀ ਬਾਹਾਂ ਨਹੀਂ ਕਰ।
ਆ ਫੇਰ ਉਹੀ ਬੋਲਦਾ ਨਾ, ਕੋਈ ਗੱਲ ਨਹੀਂ, ਮਜ਼ਦੂਰ ਲਵਾ ਕੇ ਕਰਾ ਦੇਣਾ ਅਸੀਂ, ਮਜ਼ਦੂਰ ਲਵਾ ਕੇ ਅਸੀਂ ਕਰਾ ਦੇਣਾ। ਤਾਂ ਨਵੇਂ ਗਮਲੇ ਜਿਹੜੇ ਹੈਗੇ ਇੱਥੇ ਮੂਹਰੇ ਰੱਖ ਲੈਣੇ, ਪੁਰਾਣੇ ਵਾਲੇ ਉੱਪਰ ਲਾ ਦੇਣੇ ਇੱਥੇ ਅਸੀਂ ਇੱਥੇ ਸਾਰਾ। ਠੀਕ ਹੈ, ਡਨ ਹੈ?
ਡਨ ਹੈ, ਡਨ।
ਪੱਕਾ?
ਹਜਾ ਨਹੀਂ, ਰੁਕ ਜਾ ਥੋੜਾ ਇੱਕ ਦੋ ਮਿੰਟ।
ਹੈ ਹੈ ਕਮੀ ਪੇਸ਼ੀ ਹੈ, ਤੇ ਕਮੀ ਪੇਸ਼ੀ ਹੈ।
ਕਮੀ ਪੇਸ਼ੀ ਹੈ, ਚਲੋ ਕੋਈ ਗੱਲ ਨਹੀਂ। ਸਾਡੇ ਮਿੱਕੀ ਜੀ ਦਾ ਘਰ ਉੱਪਰ ਦਾ ਵਿਊ ਦੇਖੋ ਕਿੰਨਾ ਵਧੀਆ ਹੈ ਨਾ, ਐਨ ਪੂਰੀ ਗ੍ਰੀਨਰੀ ਚੌਹਾਂ ਪਾਸਿਆਂ ਨੂੰ, ਸ਼ਾਂਤੀ। ਚਲੋ ਗਾਇਸ, ਹੁਣ ਕੰਮ ਦਾ ਟਾਈਮ ਹੈ, ਦੁਕਾਨ ਪਰ ਚੱਲਦੇ ਆ। ਠੀਕ ਹੈ ਮੰਮੀ, ਹਰੇ ਕ੍ਰਿਸ਼ਨਾ। ਬਾਈ ਦਾ ਮੈਂ ਚਾਕਲੇਟ ਖਾਇਆ ਕਰਦਾ ਅੱਜ ਫਿਰ, ਮੇਰੇ ਤੋਂ ਇੱਕ ਦੋ ਚਾਕਲੇਟਾਂ ਖਾ ਹੋ ਗਈਆਂ। ਗਾਇਜ਼, ਰਾਤ ਦੇ ਦਸ ਵਜ ਗਏ ਔਰ ਦੇਖੋ ਮੈਨੂੰ ਕੌਣ ਮਿਲਣ ਆਇਆ, ਮੇਰਾ ਦੋਸਤ। ਰੁਕੋ, ਤੁਹਾਨੂੰ ਦੱਸਦਾ ਇੱਕ ਮਿੰਟ, ਆਪਣੇ ਦੋਸਤ ਦਾ ਸਮਾਨ ਵੀ ਲੈ ਲਵਾਂ ਮੈਂ ਨਾਲ ਹੀ। ਆਹ ਦੇਖੋ, ਇਹ ਆਇਆ। ਇਹਦਾ ਮੈਨੂੰ ਨਾਮ ਰੱਖਣਾ ਪੈਣਾ ਕੁਛ ਨਾ ਕੁਛ। ਇਹ ਟੋਫੂ ਨਹੀਂ ਹੈ, ਫॉर ਕਾਈਂਡ your information, tofu ਹੋਰ ਹੈ। ਟੋਫੂ ਦੀ ਨਾ ਇੱਕ ਅੱਖ ਪਰ ਰਾਈਟ ਪਤਾ ਨਹੀਂ ਲੈਫਟ ਪਰ ਕਾਲਾ ਕਾਲਾ, ਇਹਦੇ ਦੋਨਾਂ ਪਰ ਦੇਖੋ। ਇਹ ਹੈ ਉਹਦੇ ਭਾਈ ਹੈ। ਆ ਜਾ। ਹੂੰ ਆ ਜਿਹਦੇ ਨਾਲ ਆਂਦੀ ਕੁਆਲਿਟੀ ਜਿਹਦੀ ਗਰਲਫ੍ਰੈਂਡ, ਉਹ ਪਤਾ ਨਹੀਂ ਕਿੱਥੇ ਗਈ, ਨਹੀਂ ਤਾਂ ਹਰ ਵੇਲੇ ਇਹਦੇ ਨਾਲ ਹੀ ਆਂਦੀ ਰੋਜ਼। ਟੋਫੂ ਤਾਂ ਰਾਤ ਨੂੰ ਮਿਲਦਾ ਮੈਨੂੰ ਜਦ ਸੈਰ ਕਰਨ ਜਾਂਦੇ ਨਾ ਤਦ। ਗਾਇਜ਼, ਆ ਜਿਹੜਾ ਤੁਸੀਂ ਪਿੱਛੇ ਸ਼ਾਟ ਦੇਖਿਆ ਨਾ ਆਖਰੀ ਗ੍ਰੀਨ ਵਾਲੀ ਸ਼ਰਟ 'ਚ, ਇਹ ਕੱਲ ਰਾਤ ਦਾ ਹੈਗਾ। ਐਕਚੁਅਲੀ ਮੈਂ ਇਸ ਤੋਂ ਬਾਅਦ ਨਿਕਲ ਗਿਆ ਤਾਂ ਸੈਰ ਕਰਨ ਔਰ ਵੀਡੀਓ ਦੀ ਸਮਾਪਤੀ ਕਰਨਾ ਹੀ ਭੁੱਲ ਗਿਆ। ਤਾਂ ਚਲੋ ਇੱਥੇ ਹੀ ਕਰਦੇ ਅਸੀਂ ਅੱਜ ਦੇ ਵਲੌਗ ਦੀ ਸਮਾਪਤੀ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਚੈਨਲ ਨੂੰ ਸ਼ੇਅਰ ਸ਼ੁਰੂ ਕਰ ਦਿਓ ਬਸ, ਆਪਣੇ ਸਤਾਰਾਂ ਸੌ ਸਬਸਕ੍ਰਾਈਬਰ ਹੋਣੇ ਵਾਲੇ ਆ, ਮੇਰੀ ਫੈਮਿਲੀ ਗਰੋ ਕਰਿਆ ਕਰਦੀ। Bye, good night, take care, love you all, Radhe Radhe.